ਖਰੀਆਂ ਖਰੀਆਂ ਤੁਹਾਡਾ ਸਵਾਗਤ ਹੈ। ਲੋਕ ਸਭਾ ਇਲੈਕਸ਼ਨ ਨੇ ਤੇ ਲੀਡਰਾਂ ਦਾ ਆਣਾ ਜਾਣਾ ਲੱਗਿਆ ਹੈ। ਕੋਈ ਲੀਡਰ ਕਿਸੇ ਪਾਰਟੀ 'ਚ ਸ਼ਾਮਲ ਹੋ ਰਿਹਾ ਹੈ ਤੇ ਕੋਈ ਕਿਸੇ 'ਚ ਸ਼ਾਮਲ ਹੋ ਰਿਹਾ ਹੈ ਤੇ ਇਹ ਦੱਸ ਰਿਹਾ ਹੈ ਹੁਣ ਮਾਂ ਪਾਰਟੀ ਨੂੰ ਬੁਰਾ ਕਹਿ ਰਿਹਾ ਹੈ ਤੇ ਜਿਹਨੂੰ ਪਹਿਲੋਂ ਗਾਲਾਂ ਕੱਢਦੇ ਸਨ ਉਹਨੂੰ ਚੰਗਾ ਦੱਸ ਰਹੇ ਨੇ। ਅੰਮ੍ਰਿਤਸਰ ਲੋਕ ਸਭਾ ਹਲਕੇ ਦੀ ਗੱਲ ਕਰੀਏ ਤੇ ਅਕਾਲੀ ਦਲ ਦੇ ਵੱਡੇ ਲੀਡਰ ਤਲਬੀਰ ਸਿੰਘ ਗਿੱਲ ਕੱਲ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਲੰਬੇ ਸਮੇਂ ਤੋਂ ਉਹ ਨਾਰਾਜ਼ ਚੱਲ ਰਹੇ ਸਨ ਅਕਾਲੀ ਦਲ ਦੇ ਨਾਲ। ਉਹਨਾਂ ਦਾ ਇਹ ਕਹਿਣਾ ਹੈ ਕਿ bikram majithia ਮੇਰਾ ਫੋਨ ਨਹੀਂ ਚੁੱਕਦਾ ਤੇ ਤੁਹਾਨੂੰ ਇਹ ਦੱਸ ਦਈਏ ਕਿ ਕਿਸੇ ਵੇਲੇ ਬਿਕਰਮ ਸਿੰਘ ਮਜੀਠੀਆ ਦੇ ਸਭ ਤੋਂ ਕਰੀਬੀ ਰਹੇ ਨੇ ਤਲਬੀਰ ਸਿੰਘ ਗਿੱਲ ਤੇ ਸਾਊਥ ਵਿਧਾਨ ਸਭਾ ਹਲਕੇ ਅੰਮ੍ਰਿਤਸਰ ਤੋਂ ਉਹਨਾਂ ਨੇ ਚੋਣਾਂ ਦੋ ਹਜ਼ਾਰ ਬਾਈ ਦੇ ਵਿੱਚ ਲੜੀਆਂ ਸਨ। ਤੇ ਇਹਦਾ ਫਾਇਦਾ ਕੀ ਆਮ ਆਦਮੀ ਪਾਰਟੀ ਨੂੰ ਹੋਏਗਾ, ਕੀ ਇਹਦਾ ਅਨਿਲ ਜੋਸ਼ੀ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਨੁਕਸਾਨ ਹੋਏਗਾ, ਜਾਂ ਫਿਰ ਇਹਦਾ ਫਾਇਦਾ ਕਾਂਗਰਸ ਦੇ ਗੁਰਜੀਤ ਸਿੰਘ ਔਜਲਾ ਜਾਂ ਫਿਰ ਬੀਜੇਪੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਨੂੰ ਹੋਏਗਾ। ਕੱਲ ਅਸੀਂ ਗੱਲ ਕੀਤੀ ਸੀ ਕਿ ਕਿਸ ਤਰ੍ਹਾਂ ਇਲੀਗਲ ਬਿਲਡਿੰਗਾਂ ਬਣ ਰਹੀਆਂ, ਕਿਸ ਤਰ੍ਹਾਂ MTP ਡਿਪਾਰਟਮੈਂਟ ਚੁੱਪ ਬੈਠਾ ਹੈ ਤੇ ਵੱਡੇ ਵੱਡੇ ਸ਼ੋਰੂਮ ਬਣਾ ਦਿੱਤੇ ਗਏ। ਲਾਰੈਂਸ ਰੋਡ ਦੇ ਉੱਤੇ ਕਿਸ ਤਰ੍ਹਾਂ ਜਿੱਥੇ ਪਾਰਕਿੰਗ ਹੋਣੀ ਚਾਹੀਦੀ ਸੀ ਉਹ ਵੀ ਜਿਹੜੀਆਂ ਥਾਵਾਂ ਸ਼ੋਰੂਮ ਬਣਾਤੇ ਗਏ ਜਾਂ ਫਿਰ ਕਮਰਸ਼ੀਅਲ ਐਕਟੀਵਿਟੀਜ਼ ਉੱਥੇ ਹੋਣ ਲੱਗ ਪਈਆਂ, ਵੱਡੇ ਵੱਡੇ ਹੋਟਲ ਬਣ ਰਹੇ ਨੇ। ਤੇ ਹੁਣ ਇਹ ਵੀ ਦੱਸਾਂਗੇ ਤੁਹਾਨੂੰ ਕਿ ਕਿਸ ਤਰ੍ਹਾਂ ਇੱਕ ਸੁਨਿਯੋਜਿਤ ਤਰੀਕੇ ਦੇ ਨਾਲ ਇਲੀਗਲ ਕਲੋਨੀਆਂ ਬਣ ਰਹੀਆਂ। ਪੱਚੀ ਪ੍ਰਤੀਸ਼ਤ ਪੈਸਾ ਜਿਹੜਾ ਉਹ ਸਰਕਾਰ ਨੂੰ ਜਮ੍ਹਾਂ ਕਰਾਉਂਦੇ ਤੇ ਬਾਕੀ ਪੈਸਾ ਕਦੀ ਜਮ੍ਹਾਂ ਹੀ ਨਹੀਂ ਕਰਾਇਆ ਜਾਂਦਾ। ਇੱਕ ਬਹੁਤ ਵੱਡਾ ਸ਼ੜਯੰਤਰ, ਬਹੁਤ ਵੱਡਾ ਮਾਫੀਆ ਇਹਦੇ ਪਿੱਛੇ ਹੈ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਬਣੀ ਸੀ ਦੋ ਹਜ਼ਾਰ ਬਾਈ ਦੇ ਵਿੱਚ ਤੇ ਬਹੁਤ ਸਾਰੇ ਕਾਂਗਰਸੀ ਲੀਡਰਾਂ ਨੂੰ ਇਹ ਲੱਗਣ ਲੱਗ ਪਿਆ ਸੀ ਕਿ ਹੁਣ ਸ਼ਾਇਦ ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਡੁੱਬਦਾ ਜਹਾਜ਼ ਹੋ ਗਈ ਹੈ। ਕਈ ਪਾਰਸ਼ਦ ਛੱਡ ਕੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸਨ ਕਾਂਗਰਸ ਦੇ। ਉਸ ਤੋਂ ਪਹਿਲਾਂ, ਹਾਲਾਂਕਿ ਇਲੈਕਸ਼ਨ ਤੋਂ ਪਹਿਲਾਂ ਹੀ ਮੇਅਰ ਕਰਮਜੀਤ ਸਿੰਘ ਰਿੰਟੂ ਜਿਹੜੇ ਹੈ ਉਹ ਸ਼ਾਮਲ ਹੋ ਗਏ ਸਨ ਆਮ ਆਦਮੀ ਪਾਰਟੀ ਦੇ ਵਿੱਚ। ਤੇ ਇੱਕ ਵਾਰ ਸਮਾਂ ਆ ਗਿਆ ਸੀ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਮੇਅਰ ਜਿਹੜਾ ਕਰਮਜੀਤ ਸਿੰਘ ਰਿੰਟੂ ਜਿਹੜੇ ਕਿ ਕਾਂਗਰਸ ਦੇ ਖਾਤੇ ਚੋਂ ਬਣੇ ਸਨ, ਉਹਨਾਂ ਨੂੰ ਹਟਾਉਣ ਲਈ ਕਾਂਗਰਸੀ ਲਾਮਬੰਦ ਹੋ ਗਏ ਸਨ। ਹੁਣ ਬਹੁਤ ਸਾਰੇ ਜਿਹੜੇ ਛੱਡ ਕੇ ਗਏ ਸਨ ਕੌਂਸਲਰ, ਉਹ ਵਾਪਸੀ ਕਰ ਰਹੇ ਨੇ ਕਾਂਗਰਸ ਦੇ ਵਿੱਚ ਤੇ ਹੁਣ ਉਹਨਾਂ ਬੰਦਿਆਂ ਨੂੰ ਵੀ ਚਿੰਤਾ ਹੋਣ ਲੱਗੀ ਹੈ ਜਿਹੜੇ ਕਿ ਇਹਨਾਂ ਦੇ ਜਾਣ ਦੇ ਨਾਲ ਕੁਝ ਰਾਹਤ ਮਹਿਸੂਸ ਕਰਨ ਲੱਗ ਪਏ ਸਨ। ਹੁਣ ਕੀ ਇਹਦਾ ਫਾਇਦਾ ਕਾਂਗਰਸ ਨੂੰ ਹੋਏਗਾ ਜਾਂ ਨੁਕਸਾਨ ਹੋਏਗਾ? ਸਾਡੇ ਨਾਲ ਸਾਡੇ ਐਕਸਪਰਟ ਰਾਕੇਸ਼ ਸ਼ਰਮਾ। ਸ਼ਰਮਾ ਜੀ ਨਮਸਕਾਰ।
ਨਮਸਕਾਰ ਭੰਡਾਰੀ ਸਾਹਿਬ।
ਸ਼ਰਮਾ ਜੀ, ਤਲਬੀਰ ਸਿੰਘ ਗਿੱਲ ਕੱਲ ਆਮ ਆਦਮੀ ਪਾਰਟੀ 'ਚ ਸ਼ਾਮਲ ਹੁੰਦੇ ਨੇ। ਅੱਜ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਦੇ 'ਚ ਉਹਨਾਂ ਨੇ ਵੱਡੇ ਆਰੋਪ ਲਾਏ ਨੇ bikram ਸਿੰਘ majithia ਤੇ। ਤੁਹਾਨੂੰ ਨਾਲ ਇਹ ਵੀ ਕਿਹਾ, ਮੈਂ ਜਦੋਂ ਸੁਖਬੀਰ ਸਿੰਘ ਬਾਦਲ ਦੇ ਕੋਲ ਜਾਂਦਾ ਸੀ ਨਾ ਤੇ ਕਹਿੰਦੇ ਸੀ ਵੀ ਤੁਸੀਂ ਗੱਲ ਕਰੋ bikram majithia ਦੇ ਨਾਲ, ਤੇ bikram majithia ਕਹਿੰਦੇ ਮੇਰਾ ਫੋਨ ਹੀ ਨਹੀਂ ਚੁੱਕਦਾ। ਹੁਣ ਤੁਸੀਂ ਇਹ ਕਦੀ ਤੁਸੀਂ ਤੁਹਾਨੂੰ ਇਹ ਵੀ ਯਾਦ ਹੋਣਾ ਕਿ ਲੰਬੇ ਸਮੇਂ ਤੋਂ ਤਲਬੀਰ ਸਿੰਘ ਗਿੱਲ ਜਿਹੜੇ ਨਾਰਾਜ਼ ਚੱਲ ਰਹੇ ਆ ਅਕਾਲੀ ਦਲ ਤੋਂ, ਪਹਿਲੇ ਇਹਨਾਂ ਦੇ ਘਰ ਜਾ ਕੇ bikram ਸਿੰਘ majithia ਮਨਾਉਣ ਗਏ, ਵਿਰਸਾ ਸਿੰਘ ਵਲਟੋਹਾ ਨਾਲ ਗਏ, ਫਿਰ ਸੁਖਬੀਰ ਬਾਦਲ ਵੀ ਇਹਨਾਂ ਦੇ ਕੋਲ ਗਏ ਤੇ ਫਾਈਨਲੀ ਇਹ ਛੱਡ ਗਏ ਨੇ।
ਜੀ
ਇਹ ਐਸਜੀਆਰਡੀ ਹਸਪੀਟਲ ਦੀ ਜਿਹੜੀ ਇਹ ਕਾਰਜ ਪ੍ਰਣਾਲੀ ਹੈ ਨਾ ਜੀ, ਉਹਨੂੰ ਲੈ ਕੇ ਵੀ ਬਹੁਤ ਸਾਰੇ ਸਵਾਲ ਚੁੱਕਦੇ ਰਹੇ ਨੇ।
ਬਿਲਕੁਲ ਠੀਕ ਆ। ਇਹ ਨਾਰਾਜ਼ ਹੀ ਇਹ ਜਿਹੜਾ ਸ਼੍ਰੀ ਗੁਰੂ ਰਾਮਦਾਸ ਹਸਪੀਟਲ ਦੀ ਮੈਨੇਜਮੈਂਟ ਨਾਲ ਤੇ ਸ਼੍ਰੋਮਣੀ ਕਮੇਟੀ ਦੇ ਪਦਾਧਿਕਾਰੀਆਂ ਨਾਲ, ਜਿਹੜੇ ਮੈਂਬਰ ਸਾਹਿਬਾਨ ਅਹੁਦੇਦਾਰਾਂ ਨਾਲ ਇਹ ਨਾਰਾਜ਼ ਚੱਲਦੇ ਆ ਰਹੇ ਸੀ।
ਜੀ ਜੀ
ਹੁਣ ਇਹਨਾਂ ਵੇਖੋ ਬੜਾ ਵੱਡਾ ਆਰੋਪ ਲਾਇਆ, ਆਂਦੇ ਵੀ ਸ਼੍ਰੋਮਣੀ ਕਮੇਟੀ ਦੇ ਮੈਨੇਜਰ ਤੇ ਸਕੱਤਰਾਂ ਦਾ ਡੋਪ ਟੈਸਟ ਕਰਾ ਲਓ, ਆਂਦੇ ਕਾਂ ਦੇ ਸਿਰੇ ਜਿੰਨੀ ਫੀਮ ਖਾਂਦੇ ਆ, ਆਂਦੇ ਨਾ ਪੁਸ਼ਟ ਹੋਊ ਤੇ ਮੈਨੂੰ ਫੜ ਲਿਓ।
ਜੀ
ਬਹੁਤ ਵੱਡਾ ਆਰੋਪ ਹੈਗਾ ਇਹਦੇ ਉੱਤੇ।
ਆ ਬਿਲਕੁਲ, ਇਹ ਅਸੀਂ ਨਹੀਂ ਕਹਿ ਰਹੇ, ਅੱਜ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਬਕਾਇਦਾ ਔਨ ਰਿਕਾਰਡ ਇਹ ਗੱਲ ਜਿਹੜੀ ਤਲਬੀਰ ਸਿੰਘ ਗਿੱਲ ਨੇ ਇਹ ਗੱਲਾਂ ਕਹੀਆਂ।
ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਹੀ ਆ, ਅਸੀਂ ਨਹੀਂ ਕਹੀ। ਵੇਖੋ, ਸ਼੍ਰੋਮਣੀ ਜਿਹੜੀ ਗੁਰੂ ਸ਼੍ਰੀ ਗੁਰੂ ਰਾਮਦਾਸ ਦੀ ਮੈਨੇਜਮੈਂਟ ਦੇ ਇੰਚਾਰਜ ਆ ਡਾਕਟਰ ਏ ਪੀ ਸਿੰਘ, ਉਹਨਾਂ ਨਾਲ ਇਹਨਾਂ ਦੇ ਸਿੰਘ ਅੜੇ ਹੀ ਰਹਿੰਦੇ ਸੀ। ਇਹਨਾਂ ਬੜੀ ਵਾਰੀ ਡਿਮਾਂਡ ਕੀਤੀ, ਕਈ ਵਾਰੀ ਛੱਡਣ ਨੂੰ ਪਏ ਅਕਾਲੀ ਦਲ, ਬੜੇ ਇਹਨਾਂ ਨੇ ਅਲਟੀਮੇਟਮ ਦਿੱਤੇ ਵੀ ਉਹਨੂੰ ਹਟਾ ਦਿਓ, ਨਹੀਂ ਤਾਂ ਮੈਂ ਛੱਡ ਜਾਣਾ ਜੇ। ਪਰ ਲੋਕਾਂ ਨੇ ਇਹ ਅਕਾਲੀ ਦਲ ਵਾਲਿਆਂ ਇਹਨਾਂ ਦੀ ਪਰਵਾਹ ਨਹੀਂ ਕੀਤੀ, ਡਾਕਟਰ ਏ ਪੀ ਸਿੰਘ ਦੇ ਲਾਗੋਂ ਨਹੀਂ ਬਾਹਰ ਲੱਗੀ ਕੋਈ ਵੀ, ਉਹ ਉੱਥੇ ਦੇ ਉੱਥੇ ਕਾਇਮ ਰਹੇ ਆ।
ਜੀ।
ਫਿਰ ਇਹਨਾਂ ਨੇ ਇੱਕ ਕੱਲ੍ਹ ਮੈਂ ਇਹਨਾਂ ਦੀ ਸੁਣਨ ਡਿਆ ਇੰਸੀਡੈਂਸ ਦੱਸਿਆ, ਆਂਦੇ ਵੀ ਇਹਨੂੰ ਸ਼ਰਾਬ ਪੀ ਕੇ ਪਿੰਡਾਂ 'ਚ ਬੰਦੇ ਮਰ ਗਏ ਤੇ ਮੇਰੀ ਸਰਦਾਰ ਸੁਖਬੀਰ ਸਿੰਘ ਬਾਦਲ ਡਿਊਟੀ ਲਾ ਗਏ ਵੀ ਜਿੱਥੇ ਜਿੱਥੇ ਬੰਦੇ ਦਾਖਲ ਆ ਤੂੰ ਵੀ ਉਹਨਾਂ ਦਾ ਇਲਾਜ ਕਰਾਉਣਾ, ਚੰਦਾ ਇਕੱਠਾ ਕਰਕੇ ਤੂੰ ਬਿੱਲ ਦੇਣੇ ਆ।
ਜੀ ਜੀ।
ਆਂਦੇ ਵੀ ਚਾਰ ਪ੍ਰਾਈਵੇਟ ਹਸਪਤਾਲਾਂ 'ਚ ਮੈਂ ਗਿਆ, ਕਿਸੇ ਨੇ ਮੇਰੇ ਕੋਲ ਇੱਕ ਰੁਪਈਆ ਨਹੀਂ ਲਿਆ। ਡਾਕਟਰ ਸਾਹਿਬ ਨੇ ਸਤਿਕਾਰ ਕੀਤਾ, ਨਹੀਂ ਯਾਰ ਇਹਨਾਂ ਨੂੰ ਤਾਂ ਅੱਗੇ ਬੜਾ ਧੱਕਾ, ਅਸੀਂ ਨਹੀਂ ਕੋਈ ਪੈਸਾ ਲੈਣਾ।
ਜੀ।
ਤੇ ਆਂਦੇ ਸ਼੍ਰੋਮਣੀ ਜਦੋਂ ਜਦੋਂ ਐਸ ਜੀ ਆਰ ਡੀ 'ਚ ਗਿਆ, ਡੈੱਡ ਬੋਡੀ ਲੈਣ ਵਾਸਤੇ ਮੈਨੂੰ ਨੌ ਹਜ਼ਾਰ ਰੁਪਈਆ ਆਂਦੇ ਪਹਿਲਾਂ ਦੇ ਤੇ ਫਿਰ ਡੈੱਡ ਬੋਡੀ ਮਿਲਣੀ। ਆਂਦੇ ਮੈਂ ਕਿਹਾ ਵੀ ਸਵਾਹ ਸਾਡਾ ਹਸਪਤਾਲ ਆ, ਵੀ ਪ੍ਰਾਈਵੇਟ ਵਾਲਿਆਂ ਸਾਡੇ ਕੋਲ ਪੈਸਾ ਕੋਈ ਨਹੀਂ ਲਿਆ, ਸਾਡਾ ਸਤਿਕਾਰ ਕੀਤਾ, ਤੇ ਜਿਹੜਾ ਆਪਣਾ ਹਸਪਤਾਲ ਆ ਉੱਥੇ ਆਂਦੇ ਵੀ ਨੋ ਡੈੱਡ ਬੋਡੀ ਦੇਣ ਦਾ ਵੀ ਨੌ ਹਜ਼ਾਰ ਰੁਪਈਆ ਲੈ ਲਿਆ।
ਜੀ।
ਵੇਖੋ ਇਹ ਮੁੱਕ ਦੇ ਦੂਜੀ ਗੱਲ ਆ, ਦੋ ਵੀਹ ਮਈ ਦੋ ਹਜ਼ਾਰ ਚੌਵੀ ਨੂੰ ਇੱਕ ਨਾ ਨਾ ਮੈਂ ਔਰਤਾਂ ਦੀ ਮੀਟਿੰਗ ਰੱਖੀ ਸੀ ਮਹਿਲਾਵਾਂ ਦੀ ਜੋਸ਼ੀ ਦੇ ਸਮਰਥਨ ਦੇ ਵਿੱਚ, ਤੇ ਜੋਸ਼ੀ ਸਾਹਿਬ ਉੱਥੇ ਪਹੁੰਚੇ ਨਹੀਂ ਮੀਟਿੰਗ ਦੇ ਵਿੱਚ, ਇਕੱਠ ਵਾਹਵਾ ਆਇਆ ਸੀ।
ਜੀ
ਇਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਤੇ ਸਰਦਾਰ bikram majithia ਨੂੰ ਫੋਨ ਬੜੇ ਕੀਤੇ, ਉਹਨਾਂ ਫੋਨ ਹੀ ਨਹੀਂ ਚੁੱਕੇ। ਜੋਸ਼ੀ ਸਾਹਿਬ ਆਏ ਨਹੀਂ। ਇਹਨਾਂ ਗੁੱਸੇ 'ਚ ਕਹਿ ਤਾ ਵੀ ਮੈਂ ਅੱਗੇ ਤੋਂ ਜੋਸ਼ੀ ਸਾਹਿਬ ਦੀ ਮੀਟਿੰਗ ਕੋਈ ਨਹੀਂ ਕਰਾਉਣੀ, ਮੈਂ ਇਲੈਕਸ਼ਨ 'ਚੋਂ ਪਾਸੇ ਹਾਂ। ਪਰ ਅਗਲੇ ਦਿਨ ਫਿਰ ਇਹਨਾਂ ਕਿਹਾ ਵੀ ਨਹੀਂ, ਮੈਂ ਗੁੱਸੇ 'ਚ ਬਿਆਨ ਦੇ ਦਿੱਤਾ, ਮੈਂ ਤੇ ਜੋਸ਼ੀ ਨਾਲ ਚਟਾਨ ਨੂੰ ਖੜਾ, ਮੈਂ ਪੰਦਰਾਂ ਸਾਲ ਦਾ ਅਕਾਲੀ ਦਲ ਦਾ।
ਇਹ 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 ਪਿਛਲੇ ਮਹੀਨੇ ਸਿਰ ਕੇ ਜੀ ਡੇਟ ਸ਼ਾਇਦ
ਹਾਂਜੀ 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 ਵੀਹ ਅਪ੍ਰੈਲ ਨੂੰ, ਵੀਹ ਅਪ੍ਰੈਲ ਨੂੰ ਵੀ, ਹਾਂ ਸੌਰੀ ਜੀ।
ਵੀਹ ਅਪ੍ਰੈਲ ਨੂੰ। ਜੀ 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 ਕਿਉਂਕਿ ਮੈਂ ਚੱਲ ਲੈਣਾ ਜੀ ਇਸ। ਜੀ
ਇਹਨਾਂ ਕਿਹਾ ਵੀ ਮੈਂ ਤੇ ਪੰਦਰਾਂ ਸਾਲ ਤੋਂ ਅਕਾਲੀ ਦਲ ਚਟਾਨ ਵਾਂਗੂ ਖਲੋਤਾ, ਦੋ ਦਿਨ ਪਹਿਲਾਂ ਇਹ ਨਿਯੁਕਤੀਆਂ ਦੇਣ ਡੇ ਲੋਕਾਂ ਨੂੰ, ਅਹੁਦੇਦਾਰੀਆਂ ਵੰਡਣ ਡੇ ਆ, ਤੇ ਆਂਹਦੇ ਵੀ ਮੈਂ ਚਟਾਨ ਵਾਂਗੂ ਖੜਾ ਅਕਾਲੀ ਦਲ ਨਾਲ, ਤੇ ਆ ਵੇਖ ਲਓ ਹੁਣ ਕੱਲ੍ਹ ਛਾਲ ਮਾਰੀ ਤੇ ਆਪ ਚੱਲ ਗਏ।
ਜੀ ਕਿ ਜੀ ਕਿ ਜੀ ਇਹਨਾਂ ਨੇ ਇੱਕ ਅੱਜ ਵੇਖੋ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਹੋਰ ਬੜੀ ਵੱਡੀ ਗੱਲ ਇਹਨਾਂ ਨੇ ਆਖੀ ਹੈ। ਕਹਿੰਦੇ ਮਜੀਠੀਆ ਨਹੀਂ, bikram majithia ਨਹੀਂ ਚਾਹੁੰਦੇ ਕਿ ਅਨਿਲ ਜੋਸ਼ੀ ਐਮਪੀ ਬਣੇ। ਕਹਿੰਦੇ ਵੀ ਜੇ ਉਹ ਬਣ ਗਿਆ ਤੇ ਇਸ ਦਾ ਸਿਆਸੀ ਕੱਦ ਘਟ ਜਾਊਗਾ। ਫਿਰ ਜਦੋਂ ਉਹਨੂੰ ਪੁੱਛਿਆ ਵੀ ਤੁਸੀਂ ਬੀਜੇਪੀ 'ਚ ਜਾਣ 'ਚ ਪਹਿਲੇ ਜਲਦੀਬਾਜ਼ੀ, ਕਹਿੰਦੇ ਵੀ ਮੈਂ ਬੜੇ ਦਿਨਾਂ ਤੋਂ ਵਿਚਾਰ ਕਰ ਰਿਹਾ ਹਾਂ ਵੀ ਬੀਜੇਪੀ 'ਚ ਚੱਲ ਜਾ, ਉਦੋਂ ਮੈਂ ਜਲਦਬਾਜ਼ੀ ਸੀਗੀ ਕਾਂਗਰਸ।
ਹਾਂ, ਨੌ ਮਹੀਨੇ ਪਹਿਲਾਂ ਇਹਨਾਂ ਨੇ ਕੋਸ਼ਿਸ਼ ਕੀਤੀ ਬੀਜੇਪੀ ਜਾਣ ਦੀ, ਪਰ ਇਹਨਾਂ ਨੂੰ ਮਨਾ ਲਿਆ ਗਿਆ ਸਰਦਾਰ ਵਿਕਰਮ ਸਿੰਘ ਮਜੀਠੀਆ ਵੱਲੋਂ, ਜਿੱਦਾਂ ਤੁਸੀਂ ਦੱਸਿਆ, ਵਿਰਸਾ ਸਿੰਘ ਵਲਟੋਹਾ ਵੱਲੋਂ, ਸੁਖਬੀਰ ਸਿੰਘ ਬਾਦਲ ਵੱਲੋਂ।
ਅੱਛਾ, ਇੱਕ ਕਰਕੇ ਜੀ ਉਹਨਾਂ ਨੇ ਦੀ ਗੱਲ ਹੋਰ ਕਹੀ ਨਾ, ਕਹਿੰਦੇ ਵੀ ਮੇਰੇ ਖਿਲਾਫ ਪ੍ਰਚਾਰ ਕਰਦੇ ਰਹੇ ਮੇਰੇ ਲੋਕ ਬੰਦੇ, ਤੇ ਕਹਿੰਦੇ ਵੀ ਮੈਨੂੰ ਕਹਿੰਦੇ ਪਾਰਕਿੰਗ ਦਾ ਚੋਰ, ਕੰਟੀਨ ਦਾ ਚੋਰ, ਗੋਲਕਾਂ ਦਾ ਚੋਰ। ਇਹ ਆਪ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਗੱਲਾਂ ਕਹੀਆਂ। ਕਹਿੰਦੇ ਮੈਂ ਤੇ ਇੱਕ ਪੈਸਾ ਨਹੀਂ ਖਾਧਾ, ਆਪਣੇ ਬੰਦਿਆਂ ਦੇ ਕੰਮ ਕਰਾਏ, ਨਾਲ ਨਾਲ ਜਾ ਕੇ ਉਹਨਾਂ ਦੇ ਕੰਮ ਕਰਾਉਂਦਾ ਰਿਹਾ। ਕਹਿੰਦੇ ਵੀ ਹੁਣ ਮਜੀਠੀਆ ਦੇ ਸਾਹਿਬ ਨੂੰ ਤੇ ਉਹ ਬੰਦੇ ਚੰਗੇ ਲੱਗਦੇ ਜਿਹੜੇ ਉਹਨਾਂ ਦੇ ਪੈਰੀ ਪੈਣ, ਗੋਡੇ ਹੱਥ ਲਾਉਣ ਜਾਂ ਫੇਸਬੁੱਕ ਤੇ ਲਿਖ ਦੇਣ ਮਜੀਠੀਆ ਜਿੰਦਾਬਾਦ, ਸਾਡਾ ਲੀਡਰ ਮਜੀਠੀਆ। ਕਹਿੰਦੇ
ਨਹੀਂ, ਇਹ ਵੀ ਇਹ ਵੀ ਕਹਿੰਦੇ ਹੁੰਦੇ ਸੀ ਸਾਡਾ ਲੀਡਰ ਮਜੀਠੀਆ। ਜੇ ਤੁਹਾਨੂੰ ਗੋਲਕ ਚੋਰ ਜਿੱਦਣ ਆਖਿਆ ਸੀ ਜਾਂ ਕੋਈ ਪਾਰਕਿੰਗ ਦਾ ਚੋਰ ਆਖਿਆ ਸੀ, ਤੇ ਤੁਸੀਂ ਉਦਣ ਕਿਉਂ ਨਹੀਂ ਛੱਡੀ?
ਜੀ ਜੀ
ਉਦਣ ਤੁਹਾਡਾ ਜ਼ਮੀਰ ਕਿੱਥੇ ਗਿਆ ਸੀ? ਕਿਉਂ ਨਹੀਂ ਪਾਰਟੀ ਛੱਡੀ ਉਦਣ ਇਹਨਾਂ ਨੇ?
ਆ ਸਵਾਲ ਤਾਂ ਜੀ ਬੜੇ ਜੀ।
ਉਦੋਂ ਪਾਰਟੀ ਛੱਡਣੀ ਚਾਹੀਦੀ ਸੀ ਨਾ। ਇਹ ਤੇ ਬਹਾਨੇ ਆ। ਜਦੋਂ ਉਦੋਂ ਚੰਗੇ, ਉਦੋਂ ਤੇ ਮਜੀਠੀਆ ਮਾਝੇ ਦਾ ਜਰਨੈਲ, ਮਜੀਠੀਆ ਨਾਲ ਦਾ ਲੀਡਰ ਕੋਈ ਨਹੀਂ। ਮਜੀਠੀਆ ਦੀ ਚੋਣ ਪ੍ਰਚਾਰ ਹੀ ਲੱਗਦੇ, ਮਜੀਠੀਆ ਨੂੰ ਲੋਕੀ ਘੱਟ ਜਾਣਦੇ ਸੀ, ਤਲਬੀਰ ਸਿੰਘ ਗਿੱਲ ਨੂੰ ਜ਼ਿਆਦਾ ਚੱਲਦੇ ਸੀ। ਅਫਸਰ ਜਿਹੜੇ ਲੱਗਦੇ ਸੀ ਤਲਬੀਰ ਸਿੰਘ ਗਿੱਲ ਦੇ ਕਹਿੰਦੇ ਲੱਗਦੇ ਸੀ। ਤੇ ਉਹ ਵੇਲਾ ਵੀ ਤੇ ਵੇਖੋ ਨਾ, ਰਾਜ ਵੀ ਤੇ ਤੁਸੀਂ ਹੰਢਾਇਆ ਨਾ ਉਹਨਾਂ ਨਾਲ। ਜੇ ਹੁਣ ਬਨਵਾਸ ਆਇਆ ਤੇ ਬਨਵਾਸ ਵੀ ਹੰਢਾਓ।
ਹਾਂ ਬਿਲਕੁਲ
ਕਈ ਵਾਰੀ ਬੰਦੇ ਨੂੰ ਇਹ ਹੁੰਦਾ ਵੀ ਯਾਰ ਮੇਰੀ ਹੁਣ ਸੁਣਦਾ ਸੁਣਾਉਂਦਾ ਕੋਈ ਨਹੀਂ, ਤੇ ਪਾਵਰ ਪਾਵਰ 'ਚ ਬੰਦਾ ਜਿਹੜਾ ਰਿਹਾ ਹੋਵੇ ਉਹਦੀ ਜਦੋਂ ਫਿਰ ਕੋਈ ਨਾ ਸੁਣ, ਬੰਦੇ ਨੂੰ ਇਹ ਵੀ ਹੋ ਸਕਦਾ।
ਜੀ
ਇਹ ਵੀ ਗੱਲ ਠੀਕ ਆ ਵੀ ਇਹਨਾਂ ਨੂੰ ਕੁਛ ਪਾਸੇ ਕਰਦਾ ਗਿਆ, ਪਾਵਰਫੁਲ ਜ਼ਿਆਦਾ ਹੋਈ ਜਾਣ ਡੇ ਸੀ, ਤੇ ਕਿਸੇ ਵੇਲੇ ਲੀਡਰ ਜਿਹੜੇ ਉੱਤਲੇ ਹੁੰਦੇ ਉਹ ਚਾਹੁੰਦੇ ਨਹੀਂ ਵੀ ਮੇਰਾ ਜਿਹੜਾ ਥੱਲਾ ਵਾਲਾ ਪਾਵਰਫੁਲ ਹੋ ਜੇ। ਹੁਣ ਇਹ ਕਹਿੰਦੇ ਵੀ ਮਜੀਠੀਏ ਦੇ ਵਿੱਚ, ਮਜੀਠੀਆ ਸਾਹਿਬ ਨੂੰ ਮਜੀਠੇ 'ਚ ਜਿਤਾਉਣ ਦੇ ਵਿੱਚ ਆਂਦੇ ਮੇਰਾ ਤੇ ਸਰਦਾਰ ਸਰਵਨ ਸਿੰਘ ਧੁੰਦਾ ਹੱਥ ਆ। ਆਂਦੇ ਘਰ ਘਰ ਜਾ ਕੇ ਦੱਸਿਆ ਵੀ ਅੱਜ ਮਜੀਠੀਆ ਇਹਦੀ ਬਾਦਲ ਦੇ ਘਰ ਬੜੀ ਬਲਦੀ ਜੇ, ਆਂਦੇ ਝੂਠ ਝਾਟ ਮਾਰ ਕੇ ਇਹਨੂੰ ਚੌਵੀ ਹਜ਼ਾਰ ਵੋਟਾਂ ਜਿਤਾਇਆ।
ਜੀ
ਤੇ ਤਲਬੀਰ ਸਿੰਘ ਗਿੱਲ ਜੀ ਫਿਰ ਝੂਠ ਝਾਟ ਮਾਰ ਕੇ ਆ ਵੀ ਜਿੱਤ ਲੈਂਦੇ ਪਿਛਲੀ ਵਾਰੀ ਇਲੈਕਸ਼ਨ ਤੇ ਸੀ। ਸੌ ਦੇ ਵਿੱਚ ਵੇਖੋ ਜੀ ਨਾ ਇਲੈਕਸ਼ਨ ਹੋਇਆ ਤੇ ਦੂਜੇ ਨੰਬਰ ਤੇ ਆਏ, ਨੋ ਡਾਊਟ।
ਜੀ
ਇਹਨਾਂ ਨੇ ਕਾਂਗਰਸ ਦੀ ਜਿਹੜੀ ਪੱਕੀ ਸੀਟ ਸੀ ਬਲੌਰੀਏ ਕੋ ਹੱਥੋਂ ਖੁਆਉਣ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਹੱਥ ਆ। ਭਾਵੇਂ ਜਿੱਤ ਨਹੀਂ ਸਕੇ, ਦੂਜੇ ਨੰਬਰ ਤੇ ਜ਼ਰੂਰ ਆਏ ਆ। ਹੁਣ ਤੀ ਕਹਿੰਦੇ ਵੀ ਇਹਦਾ ਸੈਟਬੈਕ ਤੇ ਅਕਾਲੀ ਦਲ ਨੂੰ ਜ਼ਰੂਰ ਵੱਜੂਗਾ, ਪਰ ਪਾਰਟੀ ਦੀਆਂ ਜਿਹੜੀਆਂ ਪੱਕੀਆਂ ਵੋਟਾਂ ਬਹੁਤ ਹੁੰਦੀਆਂ, ਉਹ ਇੱਧਰ ਉੱਧਰ ਨਹੀਂ ਜਾਂਦੀਆਂ।
ਜੀ।
ਜਿਹੜੀਆਂ ਇਹਨਾਂ ਦੇ ਨਾਲ ਦੋ ਚਾਰ ਪੰਜ ਛੇ ਹਜ਼ਾਰ ਸੱਤ ਹਜ਼ਾਰ ਅੱਠ ਹਜ਼ਾਰ ਵੋਟ ਹੋਊਗੀ, ਦਸ ਹਜ਼ਾਰ ਹੋਊਗੀ, ਜਿਹੜੇ ਕੋਲ ਪੱਕੀ ਵੋਟ ਹੁੰਦੀ ਨਾ, ਉਹ ਹਿਲਦੀ ਆ। ਜਿਹੜੀ ਇੱਕ ਦੋ ਪਰਸੈਂਟ ਵੋਟ ਆ, ਜਿਤਾਉਂਦੀ ਹੈ, ਢਾਂਦੀ ਵੀ ਉਹੀ ਆ।
ਤੁਸੀਂ ਦੇਖੋ ਰਕੇਸ਼ ਜੀ, ਅਕਾਲੀ ਦਲ ਦੇ ਦੋ ਵੱਡੇ ਲੀਡਰ, ਇਸ ਤੋਂ ਪਹਿਲੇ ਇੰਦਰਬੀਰ ਸਿੰਘ ਬੁਲਾਰੀਆ ਅਕਾਲੀ ਦਲ ਤੋਂ ਇਲੈਕਸ਼ਨ ਲੜਦੇ ਸਨ, ਉਹ ਦੋ ਹਜ਼ਾਰ ਸਤਾਰਾਂ 'ਚ ਤੁਹਾਨੂੰ ਪਤਾ ਕਾਂਗਰਸ 'ਚ ਆ ਗਏ ਸੀਗੇ।
ਜੀ।
ਉਸ ਫਿਰ ਉਸ ਤੋਂ ਬਾਅਦ ਗੁਰਪ੍ਰਤਾਪ ਸਿੰਘ ਟਿੱਕਾ, ਉਹ ਵੀ ਛੱਡ ਕੇ ਬੀਜੇਪੀ 'ਚ ਆ ਗਏ ਨੇ।
ਟਿੱਕਾ,
ਉਹਨਾਂ ਨੂੰ ਵੀ ਦੇਖੋ ਤਰਨਜੀਤ ਸਿੰਘ ਸੰਧੂ ਸਮੁੰਦਰੀ ਸਾਹਿਬ ਨੇ।
ਉਹ ਉਡੀਕਦੇ ਵੀ ਇਹ ਛੱਡ ਜਾਣ, ਜਦੋਂ ਇਹ ਨਹੀਂ ਗਏ ਬੀਜੇਪੀ ਤੇ ਫਿਰ ਅਕਾਲੀ ਉਹ ਟਿੱਕਾ ਸਾਹਿਬ ਚੱਲ ਗਏ। ਵੇਖੋ, ਟਿੱਕਾ ਸਾਹਿਬ ਦੀ ਟਿਕਟ ਕੱਟੀ ਜਾਂਦੀ, ਇਹ ਇਹਨਾਂ ਕਰਕੇ ਕੱਟੀ ਗਈ।
ਅੱਛਾ ਰਕੇਸ਼ ਜੀ, ਇੱਕ ਨਹੀਂ ਸਵਾਲ ਸਮਝ ਲੱਗੀ ਮੈਨੂੰ ਵੀ ਤਲਬੀਰ ਸਿੰਘ ਗਿੱਲ ਤੇ ਐਸਾ ਕਿਹੜਾ ਪ੍ਰੈਸ਼ਰ ਸੀ ਕਿ ਦੇਖੋ ਨਾ ਤਾਂ ਵਿਧਾਨ ਸਭਾ ਚੋਣਾਂ ਨੇ ਤੇ ਉਥੋਂ ਐਮਐਲਏ ਨੇ ਇੰਦਰਬੀਰ ਸਿੰਘ ਡਾਕਟਰ ਨਿੱਜਰ, ਤੇ ਦੋ ਹਜ਼ਾਰ ਸਤਾਈ ਦੇ ਵਿੱਚ ਦੇਖੋ ਮੰਤਰੀ ਵੀ ਰਹੇ ਨੇ ਉਹ, ਹੁਣ ਨਹੀਂ ਉਹਨਾਂ ਲਾਤਾ ਗਿਆ, ਵੀ ਸਤਾਈ ਦੇ ਵਿੱਚ ਕੀ ਇਹਨਾਂ ਨੂੰ ਲੱਗਦਾ ਕਿ ਤਲਬੀਰ ਸਿੰਘ ਗਿੱਲ ਨੂੰ ਵੀ ਟਿਕਟ ਦੇਗੀ ਆਮ ਆਦਮੀ ਪਾਰਟੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਨੂੰ ਸਾਈਡ ਤੇ ਕਰਕੇ?
ਬਿਲਕੁਲ ਨਿੱਜਰ ਸਾਹਿਬ ਨੂੰ ਸਾਈਡ ਤੇ ਨਹੀਂ ਕੀਤਾ ਜਾ ਸਕਦਾ, ਬਹੁਤ ਵੱਡੀਆਂ ਵੋਟਾਂ ਜਿੱਤੇ ਆ।
ਮਤਲਬ ਇਸ ਕਰਕੇ ਇਹ ਸਵਾਲ ਜਿਹੜਾ ਨਾ
ਉਹਨਾਂ ਦਾ ਜਿਹੜਾ ਕਿਰਦਾਰ ਆ ਤੇ ਇਹਨਾਂ ਦੇ ਚ ਫਰਕ ਹੈਗਾ।
ਫਰਕ ਹੈ।
ਇਹ ਹੋ ਸਕਦਾ ਵੀ ਇਹਨਾਂ ਨੂੰ ਮਜੀਠੇ ਤੋਂ ਲੜਾ ਦੇਣ, ਜਰਨੈਲ ਦੇ ਸਾਹਮਣੇ ਜਰਨੈਲ ਖਿਲਾਰ ਦੇਣ।
ਆ ਚਲੋ ਦੇਖੋ, ਚਲੋ ਦੇਖੋ ਹੁਣ
ਇਹ ਹੋ ਸਕਦਾ ਵੀ ਜਰਨੈਲ ਦੇ ਸਾਹਮਣੇ ਜਰਨੈਲ ਖਿਲਾਰ ਦੇਣ। ਉਹਨੂੰ ਕਹਿੰਦੇ ਵੀ ਅੱਜ ਵੇਖੋ, ਆਂਦੇ ਜੀ ਮਜੀਠੀਆ ਸਾਹਿਬ ਨੇ ਸੌਥ ਹਲਕੇ ਮੀਟਿੰਗ ਰੱਖੀ ਆ, ਆਂਦੇ ਸਤਾਰਾਂ ਅਠਾਰਾਂ ਬੰਦੇ ਲਈ ਫਿਰਦੇ ਆ। ਆਂਦੇ ਜੀ ਮਜੀਠੀਆ ਗਲੀ ਗਲੀ ਭੀੜੀ 'ਚ ਐਕਟਿਵਾ ਤੇ ਤੁਰਿਆ ਫਿਰੂ, ਈ ਰਿਕਸ਼ਾ ਤੇ ਚੜਿਆ ਫਿਰੂ, ਪਤਾ ਲੱਗੂ ਪਸੀਨਾ ਪਾਉ।
ਆਂਦੇ ਕਹਿੰਦੇ ਲੈਂਡ ਕਰੂਜ਼ਰ ਨਹੀਂ ਜਾਂਦੀ
ਉਹਨਾਂ ਵੇਖੋ ਬੜਾ ਵੱਡਾ ਰੋਬ, ਆਂਦੇ ਵੀ ਮੈਂ ਹਾਰ ਕੇ ਵੀ ਵੇਖੋ, ਇਹ ਉਹਨਾਂ ਦੀ ਕੁਆਲਿਟੀ ਸੀ।
ਲੋਕ।
ਆਂਦੇ ਸਾਊਥ ਹਲਕੇ ਦੇ ਲੋਕਾਂ ਦੇ ਦੁੱਖ ਸੁੱਖ 'ਚ ਜਾਂਦਾ ਰਿਹਾ। ਵਾਕਈ ਇਹ ਦੁੱਖ ਦਰਦ 'ਚ ਖਲੋਂਦੇ ਆ, ਚ ਦੋ ਗਰਾਵਾਂ ਨਹੀਂ ਹੈਗੀਆਂ ਤਲਬੀਰ ਗਿੱਲ ਬਾਰੇ। ਉਹ ਆਂਦੇ ਜੀ ਮਜੀਠੀਆ ਪੂਰਬੀ ਹਲਕੇ 'ਚੋਂ ਖਲੋਤੇ ਸੀ, ਵੀਹ ਬਾਈ ਹਜ਼ਾਰ ਵੋਟਾਂ ਮਿਲੀਆਂ ਸੀ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ। ਇਹ ਕਿਸੇ ਦੇ ਦੁੱਖ ਸੁੱਖ 'ਚ ਗਏ ਆ, ਕਿਸੇ ਦਾ ਫੋਨ ਚੁੱਕਦੇ ਆ? ਇਹਦਾ ਸਬੂਤ ਮੈਂ ਵੀ ਆ, ਈਸਟ ਹਲਕੇ ਦੇ ਵਿੱਚ ਆਈ ਵੀ ਆ, ਤੇ ਫੋਨ ਕਿਤੇ ਕਿਤੇ ਚੁੱਕਦੇ ਨਹੀਂ ਹੁਣ ਫੋਨ, ਤੇ ਉਦੋਂ ਭੀੜ 'ਚ ਪਛਾਣ ਲੈਂਦੇ ਸੀ।
ਅੱਗੇ ਜੀ ਉਹਨਾਂ ਨੇ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਜਦੋਂ ਬੈਠੇ ਪ੍ਰੈਸ ਕਾਨਫਰੰਸ ਕਰਦੇ ਤੇ ਪੱਤਰਕਾਰ ਜਦੋਂ ਪੁੱਛਦੇ ਨਾ ਜੀ, ਤੇ ਕਹਿੰਦੇ ਵੀ ਕੁਲਦੀਪ ਸਿੰਘ ਧਾਲੀਵਾਲ ਨਾਲ ਤੇ ਮੇਰਾ ਪੁਰਾਣਾ ਪਿਆਰ ਆ, ਅਸੀਂ ਕਹਿੰਦੇ ਇਕੱਠੇ ਧਰਨੇ ਵੀ ਮਾਰਦੇ ਰਹੇ ਆ, ਤੇ ਕਹਿੰਦੇ ਹੁਣ ਸਾਡਾ ਜਿਹੜਾ ਫੋਕਸ ਹੈ ਨਾ ਇਸ ਵਾਰੀ ਇਹ ਵਾਲੀ ਸੀਟ ਲੋਕ ਸਭਾ ਸੀਟ ਜਿੱਤਣ ਤੇ ਹੈ, ਬਾਕੀ ਗੱਲਾਂ ਸਾਰੀਆਂ ਬਾਅਦ ਚ ਕਰਾਂਗੇ ਕਿ ਮੈਂ ਕੀ ਲੈਣਾ ਤੇ ਕੀ ਨਹੀਂ ਲੈਣਾ। ਪਰ ਚਲੋ
ਵੇਖੋ, ਨੋ ਡਾਊਟ ਸਾਊਥ ਦੇ ਵਿੱਚ ਆਪ ਪਹਿਲਾਂ ਹੀ ਮਜ਼ਬੂਤ ਸੀ, ਨਿੱਜਰ ਸਾਹਿਬ ਬਹੁਤ ਵੋਟਾਂ ਜਿੱਤੇ ਹੈਗੇ ਆ, ਤੇ ਕੁਛ ਉਹਨਾਂ ਮਜ਼ਬੂਤੀ ਹੋਰ ਮਿਲੂਗੀ।
ਜੀ ਜੀ
ਆਪ ਦਾ ਜਿਹੜਾ ਕਮਜ਼ੋਰ ਪੱਖ ਹੈਗਾ ਨੌਰਥ ਹਲਕਾ, ਉੱਥੇ ਨਾ ਕਰਮਜੀਤ ਰਿੰਟੂ ਤੋਰੇ ਚੰਗੀ ਤਰ੍ਹਾਂ ਤੇ ਕੌਰ ਸਾਹਿਬ ਤੇ ਅੱਗੇ ਨਾਰਾਜ਼ ਤੁਰੇ ਫਿਰਦੇ ਆ।
ਨਹੀਂ ਕੌਰ ਕੌਰ ਸਾਹਿਬ ਮੀਟਿੰਗਾਂ ਤੇ ਕਰਾ ਹੀ ਰਹੇ ਨੇ ਉਹ ਭਾਵੇਂ।
ਮੀਟਿੰਗਾਂ ਕਰਾ ਰਹੇ ਪਰ ਨਾਰਾਜ਼ ਤੁਰੇ ਫਿਰਦੇ ਵਿੱਚ ਕੁਛ ਕੁਛ।
ਆ ਚਲੋ ਰਕੇਸ਼ ਜੀ, ਇਹ ਵੀ
ਵੇਖੋ, ਕੁੰਵਰ ਸਾਹਿਬ ਦੀ ਇੱਕ ਹੈਗੀ ਆ, ਉਹ ਜੇ ਸਰਕਾਰ ਦੀ ਕੋਈ ਗਲਤੀ ਬੇਬਾਕ ਬੋਲਦੇ ਆ, ਨਿਡਰਾ ਸ਼ੇਰ ਆ ਲੀਡਰ।
ਇੱਕ ਜੀ ਇੱਕ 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 ਗੱਲ ਹੈ ਵੀ ਤਲਬੀਰ ਸਿੰਘ ਗਿੱਲ ਦੇ ਜਾਣ ਦੇ ਨਾਲ ਨਾਲ ਨਾ ਵੇਖੋ ਕਾਂਗਰਸੀਆਂ ਨੇ ਵੀ ਆਪਣੀ ਜਮ੍ਹਾਂ ਘਟਾਓ ਕਰਨੀ ਸ਼ੁਰੂ ਕਰਤੀ ਹੈ ਵੀ ਗੁਰਜੀਤ ਸਿੰਘ ਔਜਲਾ ਨੂੰ ਕਿਹਦੀਆਂ ਸੀਟਾਂ, ਤੇ
ਬਿਲਕੁਲ ਕਾਂਗਰਸ ਨੂੰ ਫਾਇਦਾ ਹੋ ਸਕਦਾ, ਕੋਈ ਇਹਨਾਂ ਦੇ ਸਮਰਥਕ ਜਿਹੜੇ ਆ ਕਾਂਗਰਸ ਵੱਲ ਜਾ ਸਕਦੇ, ਨੋ ਡਾਊਟ।
ਬੀਜੇਪੀ ਨੇ ਵੀ ਆਪਣੀ ਜੋੜ ਤੋੜ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਆਮ ਆਦਮੀ ਪਾਰਟੀ ਨੇ ਤੇ ਕਰਨੀ ਹੋਈ ਹੈ ਕਿਉਂਕਿ ਉਹਨਾਂ ਵੱਲ ਆਏ ਨੇ। ਚਲੋ ਇਹ ਤੇ ਇੱਕ ਜੂਨ ਨੂੰ
ਇਹਦਾ ਫਾਇਦਾ ਹੁਣ ਕਾਂਗਰਸ ਤੇ ਆਪ ਨੂੰ ਹੋਊਗਾ ਜੀ।
ਦੇਖੋ, ਇਹ ਇੱਕ ਜੂਨ ਨੂੰ ਪੈਣੀਆਂ ਵੋਟਾਂ ਤੇ ਚਾਰ ਜੂਨ ਨੂੰ ਆਉਣੇ ਨਤੀਜੇ, ਉਦੋਂ ਲੱਗ ਜੂਗਾ ਪਤਾ ਕਿ ਕਿਹੜਾ ਲੀਡਰ ਜਿਹੜਾ ਉਹ ਜ਼ਿਆਦਾ ਪਾਵਰਫੁਲ ਹੈ। ਰਕੇਸ਼ ਜੀ, ਕੱਲ੍ਹ ਅਸੀਂ ਐਪੀਸੋਡ ਕੀਤਾ ਸੀ ਤੇ ਜਿਹਦੇ ਦੱਸਿਆ ਸੀ ਕਿਸ ਤਰ੍ਹਾਂ ਇਲੀਗਲ ਨਿਰਮਾਣ ਹੋ ਰਿਹਾ ਐਮਟੀਪੀ ਡਿਪਾਰਟਮੈਂਟ ਜਿਹੜਾ ਉਹਦੇ ਨੱਕ ਦੇ ਥੱਲੇ। ਬਹੁਤ ਸਾਰੀਆਂ ਬਿਲਡਿੰਗਾਂ ਬਣੀਆਂ ਲਾਰੈਂਸ ਰੋਡ ਦੇ ਵਿੱਚ, ਕਈ ਇਸ ਤਰ੍ਹਾਂ ਦੇ ਸ਼ੋਰੂਮ ਬਣਾ ਦਿੱਤੇ ਗਏ ਜਿਨ੍ਹਾਂ ਦੀਆਂ ਬੇਸਮੈਂਟਾਂ ਹੈਗੀਆਂ ਤਾਂ ਪਾਰਕਿੰਗ ਨਕਸ਼ੇ 'ਚ ਪਾਰਕਿੰਗ ਪਾਸ ਹੈ, ਪਰ ਉੱਥੇ ਵੀ ਸ਼ੋਰੂਮ ਜਾਂ ਫਿਰ ਉੱਥੇ ਕੋਈ ਹੋਰ ਕਮਰਸ਼ੀਅਲ ਐਕਟੀਵਿਟੀ ਜਿਹੜੀ ਹੈ ਉਹ ਕਰਨੀ ਸ਼ੁਰੂ ਕਰ ਦਿੱਤੀ। ਇਹਦੇ ਨਾਲ ਹੀ ਰਕੇਸ਼ ਜੀ ਸਵਾਲ ਹੈ, ਸਾਨੂੰ ਕੁਝ ਸਾਡੇ ਮਿੱਤਰ ਦੱਸਦੇ ਨੇ ਵੀ ਇਲੀਗਲ ਕਲੋਨੀਆਂ ਦਾ ਰੌਲਾ ਹਮੇਸ਼ਾ ਰਹਿੰਦਾ ਪੰਜਾਬ ਦੇ ਵਿੱਚ। ਚੌਦਾਂ ਪੰਦਰਾਂ ਹਜ਼ਾਰ ਇਲੀਗਲ ਕਲੋਨੀਆਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਜਿਹੜਾ ਹੈ ਇਹ ਲੀਗਲ ਕਰਨ ਦੇ ਆਦੇਸ਼ ਜਾਰੀ ਕਰਤੇ ਸਨ, ਪਰ ਇਹ ਸਾਨੂੰ ਪਤਾ ਲੱਗਿਆ ਵੀ ਇਹ ਜਿਹੜੀ ਫੀਸ ਹੁੰਦੀ ਹੈ ਨਾ ਜੀ, ਉਹ ਪੱਚੀ ਪਰਸੈਂਟ ਕਹਿੰਦੇ ਪਹਿਲੀ ਕਿਸ਼ਤ ਜਮ੍ਹਾਂ ਕਰਾਉਂਦੇ ਆ, ਬਾਕੀ ਕਹਿੰਦੇ ਕਿਸ਼ਤਾਂ ਹੀ ਨਹੀਂ ਜਮ੍ਹਾਂ ਕਰਾਉਂਦੇ। ਤੇ ਸਵਾਲ ਇੱਥੇ ਖੜਾ ਹੋ ਜਾਂਦਾ ਹੈ ਵੀ ਨਾ ਤਾਂ ਤੁਸੀਂ ਕਲੋਨੀ ਕੱਟੀ ਤੇ ਨਾ ਮੈਂ ਕੱਟੀ। ਆਮ ਬੰਦਾ ਤਾਂ ਕਲੋਨੀ ਕੱਟਦਾ ਨਹੀਂ ਨਾ ਜੀ, ਆਮ ਬੰਦਾ ਤਾਂ ਉੱਥੇ ਭਲਾ ਸੌ ਪੰਜਾਹ ਡੇਢ ਸੌ ਗਜ ਦਾ ਘਰ ਲੈ ਲੂਗਾ ਵਿਚਾਰਾ।
ਬਿਲਕੁਲ
ਇਹ ਲੀਡਰ ਤੇ ਅਫਸਰ ਜਿਹੜਾ ਫਿਰ ਪੰਜਾਬ ਕੰਗਾਲ ਨਾ ਹੋਏ, ਪੰਜਾਬ ਦੇ ਸਿਰ ਤੇ ਕਰਜ਼ਾ ਨਾ ਚੜੀ ਜਾਏ, ਤੇ ਫਿਰ ਉਹ ਹੋਏਗਾ ਕੀ?
ਬਿਲਕੁਲ ਠੀਕ ਗੱਲ ਤੁਹਾਡੀ। ਕੱਲ ਆਪਾਂ ਇਲੀਗਲ ਬਿਲਡਿੰਗਾਂ ਦੀ ਗੱਲ ਕੀਤੀ ਸੀ, ਜਿੱਦਾਂ ਅਸੀਂ ਟਰਸਟ ਦੀ ਗੱਲ ਕੀਤੀ ਸੀ, ਟਰਸਟ ਦੇ ਵਿੱਚ ਇੱਕ ਦਲਾਲ ਆ, ਪੂਲ ਕਿੰਗ ਉਹਨੂੰ ਕਹਿੰਦੇ ਆ, ਕੋਈ ਸੈਟਿੰਗ ਮਾਸਟਰ ਕਹਿੰਦਾ, ਕੋਈ ਟਰਸਟ ਦੀ ਦਾਈ ਕਹਿੰਦਾ।
ਜੀ ਜੀ
ਉਹਨੇ ਇੱਕ ਸਾਬਕਾ ਮੰਤਰੀ ਵੇਲੇ ਬਹੁਤ ਠੱਗੀ ਮਾਰੀ, ਠੇਕੇ ਲੈ ਲੈ ਕੇ।
ਜੀ
ਫਿਰ ਇੱਕ ਸਾਬਕਾ ਚੇਅਰਮੈਨ ਵੇਲੇ ਬੜੇ ਉਹਨਾਂ ਠੇਕੇ ਲਏ, ਪੂਲ ਕਰਾ ਦਿੰਦੇ ਸੀ, ਪੂਲ ਕਰਾਉਣ 'ਚ ਮਾਹਰ ਆ, ਉਹਨੂੰ ਦਾਈ ਕਹਿੰਦੇ ਟਰਸਟ ਦੀ। ਉਹ ਦਾਈ ਦੇ ਕਾਰਨਾਮਿਆਂ ਦੀ ਮੈਨੂੰ ਹੋਰ ਬਹੁਤ ਵੱਡੀ ਲਿਸਟ ਮਿਲ ਗਈ ਆ। ਆਪਾਂ ਜਦੋਂ ਫਿਰ ਟਰਸਟ ਸ਼ੁਰੂ ਕਰਨੀ ਆ, ਉਹ ਦਾਈ ਦੇ ਜਿਹੜੇ ਕਾਰਨਾਮੇ ਨੰਗੇ ਕਰਾਂਗੇ ਤੇ ਉਹ ਜਿਹੜੀ ਟਰਸਟ ਦਾ ਜਿਹੜਾ ਇਹ ਠੱਗ ਆ, ਇਹਦੀ ਬਾਰੇ ਆਪਾਂ ਵਿਜੀਲੈਂਸ ਨੂੰ ਇੱਕ ਕੰਪਲੇਂਟ ਕਰਾਂਗੇ, ਇਹਦੇ ਕਾਰਨਾਮੇ ਕਿੱਦਾਂ ਹੋਏ, ਕਿੱਦਾਂ ਇਹਨੂੰ ਇੰਨੇ ਇੰਨੇ ਪਰਸੈਂਟ ਲੈਸ ਤੇ ਕੰਮ ਮਿਲਦਾ ਰਿਹਾ, ਕਿੱਦਾਂ ਇਹ ਲੋਕਾਂ ਦੇ ਕੰਮ ਲੈ ਕੇ ਕਰ ਦਿੰਦਾ ਰਿਹਾ, ਕਿੱਦਾਂ ਇਹ ਅਫਸਰਾਂ ਨਾਲ ਸੈਟਿੰਗ ਕਰਾਉਂਦਾ, ਕਿੱਦਾਂ ਅੱਧੇ ਕੰਮ ਕਰਕੇ ਪੂਰੇ ਦੇ ਬਿੱਲ ਲੈ ਲੈਂਦਾ। ਉਹ ਦਾਈ ਬਾਰੇ ਵੀ ਦੱਸਾਂਗੇ।
ਜੀ
ਹੁਣ ਦੱਸਾਂਗੇ ਇਲੀਗਲ ਬਿਲਡਿੰਗਾਂ ਬਾਰੇ। ਹੁਣ ਕੱਲ੍ਹ ਆਪਾਂ ਗੱਲ ਕੀਤੀ ਨਾਵਲਟੀ ਦੇ ਸਾਹਮਣੇ ਇੱਕ ਹੋਟਲ ਬਣ ਰਿਹਾ ਦੋ ਸੌ ਕਮਰਿਆਂ ਦਾ।
ਜੀ ਜੀ
ਉਹਦੇ ਬਾਰੇ ਕੱਲ੍ਹ ਅਸੀਂ ਦੱਸਿਆ ਸੀ ਵੀ ਇਹ ਹੋਟਲ ਵਾਲਾ ਬੜਾ ਪਾਵਰਫੁਲ ਬੰਦਾ, ਕਲੋਨੀਆਂ ਬੜੀਆਂ ਨੇ ਕੱਟੀਆਂ ਤੇ ਅੱਜ ਕੱਲ੍ਹ ਇੱਕ ਵੱਡੀ ਪਾਰਟੀ ਦੇ ਵੱਡੇ ਨੇਤਾ ਦਾ ਆਪਣੇ ਰਿਸ਼ਤੇਦਾਰ ਕਹਿੰਦਾ ਤੇ ਜਿਹੜਾ ਐਮਟੀ ਵਿਭਾਗ ਉਹਦੇ ਵਾਲਿਆਂ ਨਾਲ ਬੜਾ ਔਖਾ ਬੋਲਦਾ। ਉਹਨੇ ਬੇਸਮੈਂਟਾਂ ਵੀ ਸਾਰੀਆਂ ਕਵਰ ਕਰ ਲਈਆਂ, ਬੇਸਮੈਂਟ ਵਿੱਚ ਸ਼ੋਰੂਮ ਬਣਾਤੇ। ਮੈਨੂੰ ਉਹਦੇ ਤੋਂ ਹੋਰ ਗੱਲ ਹੋਰ ਪਤਾ ਲੱਗੀ, ਉਹਦੇ ਦੋ ਨਕਸ਼ੇ ਪਾਸ ਆ, ਦੋ ਪਲਾਟ ਸੀ, ਇੱਕ ਨਕਸ਼ਾ ਬਿਨਾਂ ਪਾਸ ਕਰਾਇਆ, ਇੱਕ ਬਾਅਦ ਚ ਕਰਾਇਆ, ਉਹਨਾਂ ਨੂੰ ਜੁਆਇੰਟ ਕਰ ਲਿਆ। ਕਿਹਦੀ ਮਨਜ਼ੂਰੀ ਨਾਲ ਜੁਆਇੰਟ ਕੀਤਾ ਜੀ? ਜੁਆਇੰਟ ਕਰਾਏ ਤੇ ਨਕਸ਼ਾ ਇੱਕ ਨਵਾਂ ਪਾਸ ਕਰਾਉਣਾ ਬਣਦਾ ਸੀ, ਹਾਈਟ ਉਹ ਬੜੀ ਉੱਚੀ ਲੈ ਗਿਆ। ਕਿ ਸੁੱਤੇ ਪਏ ਆ ਐਮਟੀਪੀ ਵਿਭਾਗ ਵਾਲੇ? ਉਹਦੀ ਮੈਂ ਲਿਖ ਕੇ ਕੰਪਲੇਂਟ ਕਰੂੰਗਾ। ਜਿਹੜੇ ਅਫਸਰ ਦੇ ਵੇਲੇ ਇਹ ਕੰਮ ਬਣਨ ਡਿਆ, ਉਹਨਾਂ ਅਫਸਰਾਂ ਨੂੰ ਡਿਸਮਿਸ ਹੀ ਕਰ ਦੇਣਾ ਚਾਹੀਦਾ, ਜਿਨ੍ਹਾਂ ਨੇ ਦੋ ਨਕਸ਼ੇ ਕੰਬਾਈਨ ਕਰਕੇ ਉਹਨੇ ਕਰ ਲਏ। ਕਿਸੇ ਗਰੀਬ ਨੇ ਕੀਤਾ ਤੇ ਮਾਰ ਦੇਣਾ ਹੀ ਉਹਨੂੰ। ਉਹ ਆਨੰਦ ਐਵਨਿਊ ਵਾਲੀ ਜਿਹੜੀ ਤੀ ਬਿਲਡਿੰਗ ਦੱਸੀ ਆ, ਜੇ ਤੇ ਆਂਦੇ ਉਹ ਵੀ ਹੋਟਲ ਬਣਨ ਡਿਆ।
ਉਹ ਇੰਪਰੂਵਮੈਂਟ ਟਰਸਟ ਦੇ ਅੰਡਰ ਆਉਂਦੀ ਰਕੇਸ਼ ਜੀ, ਉਹ ਮੇਰੀ ਗੱਲ ਹੋ ਗਈ ਸੀ, ਉਹ ਕਹਿੰਦੇ ਇੰਪਰੂਵਮੈਂਟ, ਉਹ ਕਰਾਂਗੇ ਇੰਪਰੂਵਮੈਂਟ।
ਅੱਛਾ, ਇੰਪਰੂਵਮੈਂਟ ਟਰਸਟ ਦੇ ਅੰਡਰ ਆ, ਚਲੋ ਇੰਪਰੂਵਮੈਂਟ ਟਰਸਟ ਵਾਲਿਆਂ ਨਾਲ ਗੱਲ ਕਰ ਲਾਂਗੇ। ਉਹ ਸਾਂਝੇ ਝੋਲੇ ਦੇ ਉੱਤੇ ਜਿਹੜੀ ਬਿਲਡਿੰਗ ਬਣਨ ਡਈ ਆ, ਆ ਜਿਹੜੀ ਆ ਨਾਵੱਡੀ ਵਾਲੇ ਜਿਹੜੀ ਇਹ ਸਾਹਮਣੇ ਗੱਲ ਕਰਨ ਡੇ ਆ, ਉੱਥੇ ਵੇਖੋ ਜੇ ਬਣਿਆ ਤੇ ਮੋਕਟ ਹਾਊਸ ਬਣਿਆ ਰੂਲਾਂ ਨਾਲ। ਵੇਖੋ ਉਹਨੇ ਕਿੱਡੀ ਅੱਗੇ ਜਗ੍ਹਾ ਛੱਡੀ, ਪਾਰਕਿੰਗ ਪਾਰਕਿੰਗ ਪਾਰਕਿੰਗ, ਜਿੱਥੇ ਦੁਕਾਨਾਂ ਪਾਈਆਂ ਤੇ ਉਹਨਾਂ ਵਾਸਤੇ ਪਾਰਕਿੰਗ ਵੀ ਦਿਓ। ਲੋਕਾਂ ਦੇ ਵਾਸਤੇ ਦੀ ਬਾਹਰ ਪਾਰਕਿੰਗਾਂ ਲਵਾ ਕੇ ਜਾਮ ਲਵਾ ਦਿੰਦੇ ਜੇ, ਸਾਰਾ ਲਾਂਸ ਥੋੜਾ ਜਾਮ ਲਵਾਉਂਦਾ। ਜਿੱਥੇ ਕੋਈ ਗੱਡੀ ਲਾਉਂਦਾ ਆਪਣੇ ਬੂਹੇ ਅੱਗੇ, ਜਿੱਦਾਂ ਇਹਨਾਂ ਦੇ ਭਾਪੇ ਦੀ ਜਗ੍ਹਾ ਹੁੰਦੀ ਹੈ ਨਾ ਕਿ ਇਹਨੂੰ ਗੱਡੀ ਨਹੀਂ ਲਾਉਣ ਦਿੰਦੇ, ਦੋ ਸਿਕਿਉਰਿਟੀਆਂ, ਇੱਥੇ ਤੁਹਾਡੀਆਂ ਗੱਡੀਆਂ ਲੱਗਣੀਆਂ, ਇੱਥੇ ਤੁਹਾਡੀਆਂ ਗੱਡੀਆਂ ਕੋ ਲੱਗਣੀਆਂ, ਸਰਕਾਰ ਦੀ ਸੜਕ ਆ।
ਔਰ ਤੁਸੀਂ ਉਹ ਨਹੀਂ ਰਕੇਸ਼ ਜੀ, ਇੱਥੇ ਰਣਜੀਤ ਐਵਨਿਊ ਦੇਖ ਲਓ, ਉਹ ਕਈ ਵੱਡੇ ਵੱਡੇ ਦੇਖੋ ਨਾ ਸ਼ੋਰੂਮ ਨੇ ਵੱਡੇ ਕੀਤੇ ਸਾਰੇ, ਉਹਨਾਂ ਨੇ ਵੀ ਗਲਤ ਕੰਮ ਆ, ਤੇ ਬਾਹਰ ਉਹ ਕੋਨਾਂ ਜਿਹੀਆਂ ਲਾ ਕੇ ਖਿਲਾੜੀਆਂ ਨਾਲ ਸੰਗਲ ਲਾਏ ਆ ਵੀ ਕੋਈ ਬੰਦਾ ਗੱਡੀ ਨਾਲ ਲਾ ਲੇ ਤੇ ਸਭ ਦੀ ਗੱਡੀ ਲੱਗਣੀ ਹੈ।
ਵੇਖੋ ਜੀ, ਇਹ ਨਾਵੜੀ ਸਾਹਮਣੇ ਵਾਲੇ ਹੋਟਲ ਤੇ ਕਾਰਵਾਈ ਹੋਣੀ ਚਾਹੀਦੀ ਆ, ਇਹਦੀ ਜਿਹੜੀ ਹਾਈਟ ਜ਼ਿਆਦਾ ਲੈ ਗਿਆ ਉਹ ਢਾਣੀ ਚਾਹੀਦੀ ਆ। ਫਿਰ ਵੇਖੋ ਇਹਨੇ ਆਂਦਾ ਜੀ ਮੈਂ ਇੱਕ ਪਲਾਟ ਲੈ ਲਿਆ ਪਿੱਛੇ, ਉੱਥੇ ਕਰਾਉਂਗਾ ਪਾਰਕਿੰਗ ਕਰਾਣੀ ਆ। ਇਦਾਂ ਤੇ ਸਾਰੇ ਕਹਿ ਦੇਣਗੇ ਅਸੀਂ ਪਿੱਛੇ ਪਲਾਟ ਲੈ ਲਿਆ, ਲੋਕਾਂ ਭੁੱਲ ਜਾਣਾ, ਮਗਰੋਂ ਇਹਨੇ ਪਲਾਟ ਵੀ ਪਾਸ ਕਰਾ ਕੇ ਵੇਚ ਕੇ ਉੱਥੇ ਉਹ ਕੁਝ ਹੋਰ ਸ਼ੋਰੂਮ ਬਣਾ ਦੂਗਾ। ਇਹ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਇਹ ਤੇ ਇੱਕ ਵਾਰੀ ਇਨਕਮ ਟੈਕਸ ਵਾਲਿਆਂ ਨੇ ਕੀਤੀ ਬੜੀ ਵਧੀਆ ਇੱਕ ਕਲੋਨੀ ਦੇ ਵਿੱਚ ਇਹਦੀ 'ਚ, ਤੇ ਇੱਥੇ ਇੱਥੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਕਿੰਨੇ ਦੋ ਨਕਸ਼ੇ ਜੁਆਇੰਟ ਕਰਤੇ, ਨਵਾਂ ਨਕਸ਼ਾ ਪਾਸ ਕਿਉਂ ਨਹੀਂ ਹੋਇਆ, ਦੋ ਨਕਸ਼ੇ ਪਾਸ ਹੋਏ ਜੇ ਇਹਦੇ।
ਰਕੇਸ਼ ਜੀ, ਰਕੇਸ਼ ਜੀ ਅਸੀਂ ਅਸੀਂ ਰਕੇਸ਼ ਜੀ ਕਈ ਵਾਰੀ ਕਹਿੰਦੇ ਆ ਵੀ ਆਮ ਬੰਦੇ ਲਈ ਕਾਨੂੰਨ ਵੱਖਰਾ ਤੇ ਵੱਡੇ ਬੰਦੇ ਲਈ ਕਾਨੂੰਨ ਵੱਖਰਾ। ਚਲੋ ਫੈਸਲਾ ਫਿਰ ਜਨਤਾ ਨੇ ਕਰਨਾ ਹੈ।
ਹਾਂ, ਜਿਹੜੀ ਇਹਦੀ ਕਲੋਨੀਆਂ ਦੀ ਗੱਲ ਕੀਤੀ ਆ, ਉਹਨੂੰ ਸਾਡੇ ਬਟਾਲਾ ਰੋਡ ਤੇ ਹੀ ਆ Green City, Mangal Enclave, Seth Enclave, Royal Enclave, ਇੱਕ ਸੈਲੀਬ੍ਰੇਸ਼ਨ ਆਇਆ ਗੱਡੀ ਵੇਰਕੇ ਕੋਲ, ਜਿਹ 'ਚ ਇੱਕ ਐਮ ਐਲ ਏ ਨੇ ਉਹਨਾਂ ਹਿੱਸਾ ਰੱਖਤਾ ਸੀ ਵਿੱਚ, ਉਹਨੇ ਸਰਕਾਰੀ ਪੈਸੇ ਦੀਆਂ ਸੜਕਾਂ ਬਣਾਤੀਆਂ।
ਜੀ
ਵੇਖੋ ਜਿਹੜੀਆਂ ਕਲੋਨੀਆਂ ਪਾਸ ਇਹਨਾਂ ਸਾਰੀਆਂ ਕਲੋਨੀਆਂ ਨੇ ਜੋ ਸਾਡੇ ਸੂਤਰ ਦੱਸਦੇ ਪੰਜੀ ਪੰਜੀ ਪਰਸੈਂਟ ਕਿਸ਼ਤ ਜਮ੍ਹਾਂ ਕਰਾਈ ਜੇ, ਉਸ ਤੋਂ ਬਾਅਦ ਕੋਈ ਪੈਸਾ ਨਹੀਂ ਜਮ੍ਹਾਂ ਕਰਾਇਆ।
ਜੀ
ਅਫਸਰਾਂ ਨੂੰ ਪਲਾਟ ਦੇ ਦਿੰਦੇ ਆ, ਅਫਸਰਾਂ ਨੂੰ ਪੈਸੇ ਦੇ ਦਿੰਦੇ ਆ ਤੇ ਉਹਦੇ ਨਾਲ ਕੋਈ ਸੜਕ ਬਣਾ ਲੈਂਦਾ। ਜਿਨ੍ਹਾਂ ਨੇ ਸਗੋਂ ਪੈਸੇ ਜਮ੍ਹਾਂ ਕਰਾਏ ਆ ਉੱਥੇ ਸੜਕਾਂ ਨਹੀਂ ਜੇ ਬਣਦੀਆਂ, ਉੱਥੇ ਪਾਣੀ ਨਹੀਂ ਜੇ ਮਿਲਦਾ।
ਜੀ
ਤੁਸੀਂ ਐਨ ਓ ਸੀ ਲਈਆਂ ਸਾਰਿਆਂ ਕੋਲੋਂ, ਜਿੱਦਾਂ ਗਣਪਤੀ 'ਚ ਵੀ ਲਈ ਐਨ ਓ ਸੀ ਸਭ ਨੂੰ ਕੱਟ ਕੇ ਦਿੱਤੀ, ਡਿਵੈਲਪਮੈਂਟ ਦੇ ਪੈਸੇ ਜਮ੍ਹਾਂ ਕਰਾ ਲੈਣਾ ਤੇ ਡਿਵੈਲਪਮੈਂਟ ਕਿੰਨੇ ਕਰਾਣੀ ਹੈ ਜੀ?
ਜੀ
ਡਿਵੈਲਪਮੈਂਟ ਕੌਣ ਕਰਾਊਗਾ?
ਆ ਬਿਲਕੁਲ ਠੀਕ ਹੈ।
ਜਿਨ੍ਹਾਂ ਨੇ ਆ ਪੰਜੀ ਪੰਜੀ ਪਰਸੈਂਟ ਹੈਗੇ ਇਹਨਾਂ ਕੋਲ, ਜਿਨ੍ਹਾਂ ਨੇ ਲੈ ਕੇ ਇਹਨਾਂ ਨੂੰ ਕਲੋਨੀਆਂ ਨੂੰ ਐਨ ਓ ਸੀ ਦਿੱਤੀਆਂ, ਜੇ ਇਹਨਾਂ ਕਲੋਨੀਆਂ ਨੂੰ ਦੇ ਵਿੱਚ ਕੰਸਟਰਕਸ਼ਨ ਕਰਾਤੀਆਂ, ਇਲੀਗਲ ਕੰਸਟਰਕਸ਼ਨ ਕਰਾਤੀਆਂ, ਉਹਨਾਂ ਤੇ ਕਾਰਵਾਈ ਕਰੋ, ਕਿਉਂ ਨਹੀਂ ਹੁੰਦੀ?
ਅੱਛਾ ਰਕੇਸ਼ ਜੀ, ਰਕੇਸ਼ ਜੀ ਸਾਨੂੰ ਤਾਂ ਇਹ ਵੀ ਮੈਨੂੰ ਜਿਹੜੀ
ਉਹਨਾਂ ਦੇ ਤਨਖਾਹਾਂ ਬੰਦ ਕਰਕੇ ਉਹਨਾਂ ਕੋਲ ਰਿਕਵਰੀ ਪੈਣੀ ਚਾਹੀਦੀ ਆ।
ਦੇਖੋ ਜੀ, ਮੈਨੂੰ ਤੇ ਇੱਕ ਵੀ ਜਾਣਕਾਰੀ ਮਿਲੀ, ਕਹਿੰਦੇ ਇਹਨਾਂ ਨੇ ਕੋਈ ਰਿਕਾਰਡ ਹੀ ਮੇਨਟੇਨ ਨਹੀਂ ਕੀਤਾ ਹੋਇਆ
ਆਂਦੇ ਵੀ ਛੇਹਰਟੇ ਦੀਆਂ ਕੁਝ ਕਲੋਨੀਆਂ ਉਹਨਾਂ ਦੇ ਰਿਕਾਰਡ ਹੀ ਗਵਾਤੇ ਆ।
ਦਫ਼ਤਰਾਂ 'ਚ ਫਾਈਲਾਂ।
ਸਾਡੇ ਸੂਤਰ ਦੱਸਦੇ ਵੀ ਫਾਈਲਾਂ ਹੀ ਗਾਇਬ ਕਰਤੀਆਂ, ਵੀ ਨਾ ਵੱਜੂ ਹੋਊਗਾ ਬਾਂਸ ਤੇ ਨਾ ਵੱਜੂਗੀ ਬੰਸਰੀ।
ਚਲੋ ਅਸੀਂ ਮੈਂ ਨਾ ਕਮਿਸ਼ਨਰ ਸਾਹਿਬ ਨੂੰ ਇੱਕ ਤੇ ਇੱਕ ਚੀਫ ਸੈਕਟਰੀ ਜਿਹੜੇ ਨੇ ਨਾ, ਉਹਨਾਂ ਨੂੰ ਇੱਕ ਚਿੱਠੀ ਵੀ ਲਿਖਾਂਗੇ ਰਕੇਸ਼ ਜੀ ਅਸੀਂ ਕਿ ਇਹਦੇ ਉੱਤੇ ਵੀ ਕਿੰਨੀਆਂ ਇਲੀਗਲ ਕਲੋਨੀਆਂ ਪਿਛਲੇ ਸੀ ਆ।
ਜੀ।
ਪੰਜ ਸਾਲ ਦੀ ਅਸੀਂ ਗੱਲ ਕਰੀਏ, ਪੁਰਾਣੀਆਂ ਤੇ ਗੱਲ ਹੀ ਛੱਡ ਦਈਏ ਵੀ ਕਿਹੜੀਆਂ ਕਿਹੜੀਆਂ ਕਲੋਨੀਆਂ ਬਣੀਆਂ, ਕਿੰਨੇ ਬਣਾਈਆਂ, ਕਿੰਨੇ ਪੈਸੇ ਜਮ੍ਹਾਂ ਹੋਏ, ਜਿਨ੍ਹਾਂ ਨੇ ਜੇ ਪੈਸੇ ਸਰਕਾਰ ਦੇ ਪੈਸੇ ਨੂੰ ਨੁਕਸਾਨ ਪਹੁੰਚਾਇਆ, ਉਹਨਾਂ ਅਫਸਰਾਂ ਤੇ ਤੁਸੀਂ ਕੀ ਕਾਰਵਾਈ ਕਰ ਰਹੇ ਹੋ? ਇਹ ਬਹੁਤ ਵੱਡਾ ਸਵਾਲ।
ਕੀ ਕਾਰਵਾਈ ਕੀਤੀ ਆ? ਬਿਲਕੁਲ ਠੀਕ ਗੱਲ ਜੇ, ਆਰਟੀਆਂ ਦੇ ਜਵਾਬ ਹੀ ਨਹੀਂ ਦਿੰਦੇ। ਇਹਨਾਂ ਹੁਣੇ ਪੁੱਛ ਲਓ, ਇਹੋ ਜਿਹੀ ਉਹ ਮਾਲ ਦੇ ਦੋ ਨਕਸ਼ੇ ਪਾ, ਜਿਹੜੇ ਹੋਟਲ ਦੇ ਦੋ ਨਕਸ਼ੇ ਪਾਸ ਹੋਏ ਨਾ ਵੱਡੀ ਸਾਹਮਣੇ ਵਾਲੇ ਦੇ, ਇਹਨਾਂ ਕਹਿੰਦਾ ਰਿਕਾਰਡ ਵੇਖ ਕੇ ਦੱਸਦੇ ਆ,
ਚਲੋ ਕੋਈ ਨਹੀਂ ਕਹਿ ਜੀ ਸਰਕਾਰ ਇਹਨਾਂ ਨੂੰ ਪਤਾ ਨਹੀਂ ਹੈ। ਚਲੋ
ਰਿਕਾਰਡ ਰਜਿਸਟਰ ਵੇਖਣਗੇ ਵੀ ਕਿੰਨਾ ਹਿਸਾਬ ਆਇਆ।
ਅੱਗੇ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਦੋ ਹਜ਼ਾਰ ਬਾਈ ਦੇ ਵਿੱਚ ਤੇ ਬਹੁਤ ਸਾਰੇ ਦੇਖੋ ਰਮਜੀਤ ਸਿੰਘ ਰਿੰਟੂ ਜਿਹੜੇ ਮੇਅਰ ਸਾਹਿਬ, ਉਹ ਤੇ ਪਹਿਲੇ ਹੀ ਆਮ ਆਦਮੀ ਪਾਰਟੀ 'ਚ ਚਲੇ ਗਏ ਸੀ ਕਿਉਂਕਿ ਉਹਨਾਂ ਨੂੰ ਲੱਗ ਰਿਹਾ ਸੀਗਾ ਕਿ ਕਾਂਗਰਸ ਡੁੱਬਦਾ ਜਹਾਜ਼ ਹੈ।
ਜੀ ਜੀ
ਹਾਲਾਂਕਿ ਕਾਂਗਰਸੀ ਨੇ ਉਦੋਂ ਆਖਿਆ ਸੀ ਕਿ ਮੇਰੀ ਇਹਨਾਂ ਨੇ ਪਿੱਠ 'ਚ ਛੁਰਾ ਮਾਰਿਆ, ਸ਼ਾਇਦ ਉਹਨਾਂ ਨੂੰ ਸੀਗੀ ਉਮੀਦ ਮੈਨੂੰ ਲੋਕ ਸਭਾ ਦੇ ਵਿੱਚ ਟਿਕਟ ਮਿਲ ਜੇਗੀ, ਉਮੀਦਵਾਰ ਦੋ ਹਜ਼ਾਰ ਚੌਵੀ 'ਚ ਬਣਾ ਲੈਣਗੇ, ਪਰ ਉਹਨਾਂ ਨੂੰ ਚੌਵੀ 'ਚ ਉਮੀਦਵਾਰ ਨਹੀਂ ਬਣਾਇਆ। ਤੇ ਜਿਹੜੇ ਬਹੁਤ ਸਾਰੇ ਕੌਂਸਲਰ ਵੀ ਨਾਲ ਗਏ ਸਨ, ਤੁਹਾਨੂੰ ਉਹ ਵੀ ਯਾਦ ਹੋਣਾ, ਬੜਾ ਰੌਲਾ ਪਿਆ ਸੀ। ਰਮਨ ਬਖਸ਼ੀ ਨੂੰ ਇੱਕ ਵਾਰੀ ਜਿਹੜੇ ਸੀਨੀਅਰ ਡਿਪਟੀ ਮੇਅਰ ਸੀ ਉਹਨੂੰ ਮੇਅਰ ਦੀ ਕੁਰਸੀ ਤੇ ਬਹਾਉਣ ਵੀ ਗਏ ਸੀ, ਬਹੁਤ ਰੌਲਾ ਪਿਆ ਸੀਗਾ, ਪਰ ਉਹ ਕਾਮਯਾਬ ਨਹੀਂ ਸੀ ਹੋਏ ਕਿਉਂਕਿ ਸੰਵਿਧਾਨ ਕੁਝ ਕਹਿੰਦਾ ਕਾਰਪੋਰੇਸ਼ਨ ਦਾ।
ਜੀ
ਹੁਣ ਜਿਹੜੇ ਕੌਂਸਲਰ ਛੱਡ ਕੇ ਗਏ ਸੀ ਰਕੇਸ਼ ਜੀ, ਉਹ ਬਹੁਤ ਸਾਰੇ ਕੌਂਸਲਰ ਵਾਪਸ ਆ ਰਹੇ ਨੇ, ਤੇ ਪਰ ਜਿਹੜੇ ਜਦੋਂ ਇਹ ਖਾਲੀ ਗਏ, ਛੱਡ ਕੇ ਗਏ, ਤੇ ਉਹਨਾਂ ਦੀ ਥਾਂ ਤੇ ਕੁਝ ਬੰਦੇ ਅੱਗੇ ਵੀ ਤੇ ਆਏ ਨਾ ਜੀ, ਤੇ ਉਹਨਾਂ ਨੂੰ ਹੁਣ ਉਹਨਾਂ ਨੂੰ ਲੱਗਿਆ ਵੀ ਹੁਣ ਚਲੋ ਸ਼ਾਇਦ ਸਾਨੂੰ ਵੀ ਟਿਕਟ ਮਿਲ ਜਾਵੇ, ਪਰ ਇਹਨਾਂ ਦੀ ਵਾਪਸੀ ਆਉਣ ਦੇ ਨਾਲ ਉਹ ਬੰਦੇ ਵੀ ਆਪਣੇ ਜਿਹੜੇ ਨਾ ਉਹਨਾਂ ਨੂੰ ਭਵਿੱਖ ਆਪਣਾ ਖਤਰੇ 'ਚ ਨਜ਼ਰ ਆਉਣ ਲੱਗ ਪਿਆ। ਤੇ ਜਿਹੜੇ ਪਰਸੋਂ ਆਏ ਸੀ ਨਾ ਪ੍ਰਤਾਪ ਸਿੰਘ ਬਾਜਵਾ, ਉੱਥੇ ਕੁਝ ਲੀਡਰਾਂ ਨੇ ਇਹ ਗੱਲ ਮੁੱਦਾ ਚੁੱਕਿਆ, ਉਹਨਾਂ ਨੂੰ ਇਹ ਗੱਲ ਆਖੀ ਵੀ ਤੁਸੀਂ ਵਾਪਸ ਜ਼ਰੂਰ ਲਿਆਓ ਉਹਨਾਂ ਨੂੰ ਜਿਹੜੇ ਬੰਦੇ ਚਲੇ ਗਏ, ਕਾਂਗਰਸ ਮਜ਼ਬੂਤ ਹੋਣੀ ਚਾਹੀਦੀ ਹੈ, ਪਰ ਤੁਸੀਂ ਉਹਨਾਂ ਨਾਲ ਵਾਅਦੇ ਨਾ ਕਰੋ ਵੀ ਤੁਹਾਨੂੰ ਅਸੀਂ ਜਾਂ ਕੌਂਸਲਰ ਦੀ ਟਿਕਟ ਦਿਆਂਗੇ ਜਾਂ ਤੁਹਾਨੂੰ ਕੋਈ ਅਹੁਦੇਦਾਰੀ ਦਿਆਂਗੇ। ਉਹਨਾਂ ਦਾ ਇਹ ਕਹਿਣਾ ਕਿ ਜਿਹੜੇ ਬੰਦੇ ਜਦੋਂ ਲੋੜ ਸੀ ਕਾਂਗਰਸ ਨੂੰ ਉਦੋਂ ਛੱਡ ਕੇ ਚਲੇ ਗਏ, ਹੁਣ ਉਹਨਾਂ ਨੂੰ ਵਾਪਸ ਕਿਉਂ ਲਿਆ ਰਹੇ?
ਇਹ ਕੁਛ ਲੀਡਰ ਹੁੰਦੇ ਜਿਹੜੇ ਕਾਂਗਰਸ ਹਵਾ ਨਾਲ ਚੱਲਦੇ ਆ, ਜਿੱਧਰ ਦੀ ਹਵਾ ਹੋਵੇ ਉਧਰ ਪਲਟੂ ਮਾਰ ਕੇ, ਪਲਟੂ ਰਾਮ ਹੁੰਦੇ ਜਾਂ ਨਤੀਸ਼ ਕੁਮਾਰ ਜੀ ਆ, ਪਲਟੂ ਰਾਮ ਹੈਗੇ ਆ।
ਬੋਲ
ਵੇਖੋ ਛੱਤੀ ਬੰਦੇ ਕਰਮਜੀਤ ਰਿੰਟੂ ਨਾਲ ਚੱਲ ਗਏ ਸੀ, ਜਿਹੜੇ ਆ ਈਸਟ ਹਲਕੇ ਚੋਂ ਪੰਦਰਾਂ ਵਿੱਚੋਂ ਦਸ ਚੱਲ ਗਏ ਸੀ, ਵੈਸਟ ਚੋਂ ਬਾਰਾਂ ਚੋਂ ਅੱਠ ਚੱਲ ਗਏ ਸੀ, ਨੌਰਥ 'ਚ ਗਿਆਰਾਂ ਚੋਂ ਪੰਜ ਚੱਲ ਗਏ, ਸਾਊਥ 'ਚ ਸਤਾਰਾਂ 'ਚ ਤਿੰਨ ਚੱਲ ਗਏ, ਸੈਂਟਰਲ 'ਚ ਸੋਨੀ ਸਾਹਿਬ ਦੀ ਕਮਾਨ ਤਗੜੀ, ਨੌਵਾਂ 'ਚ ਕੋਈ ਬੰਦਾ ਇਹਨਾਂ ਦੇ ਨਾਲ ਨਹੀਂ ਗਿਆ ਕਾਂਗਰਸ ਦਾ।
ਜੀ ਜੀ ਜੀ
ਤੇ ਉਹਨਾਂ ਨੇ ਹੁਣ ਵੇਖੋ ਜਦੋਂ ਆਏ ਸਾਰੇ ਕਹਿੰਦੇ ਵੀ ਜੈਨ ਕਰਦੇ, ਦੋ ਪਾਰਸ਼ਦ ਪਤੀਆਂ ਦੇ ਪਤੀ ਜੈਨ ਵੀ ਕਰ ਗਏ, ਉਹ ਆਂਦੇ ਵੀ ਇਹਨਾਂ ਦਾ ਵਾਅਦਾ ਕੋਈ ਨਾ ਕਰੋ, ਇਹ ਪਲਟੂ ਰਾਮ ਜੀ, ਇਹਨਾਂ ਨੇ ਕੀ ਪਤਾ ਕੱਲ੍ਹ ਨੂੰ ਫਿਰ ਜਿੱਤ ਕੇ ਪਲਟੀ ਉਧਰ ਮਾਰ ਦੇਣੀ ਆ।
ਜੀ।
ਪਲਟੂ ਰਾਮ ਹੋ ਗਏ ਨਾ, ਦਲ ਬਦਲੂ ਦੀ ਇੱਜ਼ਤ ਕਿਤੇ ਨਹੀਂ ਹੁੰਦੀ, ਜਿਹੜਾ ਇੱਕ ਧੜੇ ਨਾਲ ਖਲੋਤਾ ਰਵੇ ਉਹਦੀ ਇੱਜ਼ਤ ਹੁੰਦੀ ਆ, ਦਲ ਬਦਲੂ ਦੀ ਕੋਈ ਇੱਜ਼ਤ ਨਹੀਂ ਹੁੰਦੀ। ਜਿਹੜਾ ਹੁਣ ਕਦੀ ਪਹਿਲਾਂ ਕਿਸੇ ਪਾਰਟੀ ਨਾਲ ਬੋਲ ਲਵਾਈ ਫਿਰਦੇ, ਹੁਣ ਕਿਸੇ ਪਾਰਟੀ ਨਾਲ ਚੌਂਕ 'ਚ ਯਾਰ ਆਂਦੇ ਯਾਰ ਇਹ ਬੰਦੇ ਦਾ ਕਿਰਦਾਰ ਆ ਕੋਈ, ਇਹ ਅੱਜ ਉਹਦੇ ਨਾਲ ਹੀ ਕੱਲ੍ਹ ਉਹਦੇ ਨਾਲ ਹੀ, ਗੰਗਾ ਕੇ ਗੰਗਾ ਰਾਮ, ਜਮਨਾ ਕੇ ਯਮਨਾ ਦਾਸ। ਹੁਣ ਵੇਖੋ ਵੀ ਉਹ ਆਂਦੇ ਵੀ ਇਹਨਾਂ ਨੂੰ ਟਿਕਟਾਂ ਨਾ ਦਿਓ, ਇਹਨਾਂ ਨੂੰ ਆਂਦੇ ਆਉਣ ਦਿਓ, ਇਹਨਾਂ ਦਾ ਵਾਅਦਾ ਕੋਈ ਨਾ ਕਰੋ, ਕਿਉਂ ਇਹਨਾਂ ਦੇ ਸਬਸਟੀਟਿਊਟ ਤਿਆਰ ਹੋ ਗਏ ਆ ਉਹਨਾਂ ਬੰਦਿਆਂ ਦਾ ਜਿਹੜੇ ਔਖੇ ਵੇਲੇ ਨਾਲ ਖਲੋਤੇ ਆ।
ਉਹ ਮੈਂ ਕਿਹਾ ਜੀ
ਹੌਸਲਾ ਡਿੱਗਦਾ, ਤੁਹਾਨੂੰ ਪਤਾ ਵੀ ਕਾਂਗਰਸ ਦਾ ਖਿਲਾਫ ਗ੍ਰਾਫ ਜਿਹੜਾ ਹੁਣ ਚੜ੍ਹ ਰਿਹਾ ਦੁਬਾਰਾ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਨਹੀਂ ਕਹਿ ਸਕਦੇ, ਪੰਜਾਬ 'ਚ ਚੜ੍ਹ ਰਿਹਾ।
ਜੀ ਜੀ।
ਤੇ ਇਹਨਾਂ ਨੂੰ ਲੱਗਦਾ ਵੀ ਹੁਣ ਇੱਧਰ ਸਾਡਾ ਭਵਿੱਖ ਨਹੀਂ ਹੈਗਾ ਸਹੀ, ਜਾਂ ਇੱਧਰੋਂ ਸਾਨੂੰ ਟਿਕਟ ਨਹੀਂ ਮਿਲਣੀ ਆਪ ਦੇ ਵਿੱਚੋਂ, ਤੇ ਅਸੀਂ ਹੁਣ ਛਾਲ ਮਾਰ ਕੇ ਉੱਧਰ ਚੱਲੀਏ। ਤੇ ਵੇਖੋ ਕੀ ਬਣਦਾ ਇਹਨਾਂ ਦਲ ਬਦਲੂ ਦੀ ਕੋਈ ਇੱਜ਼ਤ ਕਿਤੇ ਨਹੀਂ ਹੁੰਦੀ। ਤੇ ਘਰ ਵਾਪਸ ਵੀ ਆ ਗਏ ਨਾ, ਹੁਣ ਤੁਹਾਡੀ ਵਿਹਲੇ ਵਾਲੀ ਇੱਜ਼ਤ ਨਹੀਂ ਬਣਨੀ।
ਔਰ ਕੇ ਜੀ, ਅਸੀਂ ਤਾਂ ਕਈ ਵਾਰੀ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੇ ਮਗਰ ਨਾਅਰੇਬਾਜ਼ੀ ਕਰਨੀ ਬੰਦ ਕਰੋ। ਉਹ ਫਲਾਣਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਇਹ ਤੇ ਆਪਣੀ ਪਾਰਟੀ ਮਾਂ ਬਦਲਣ ਲੱਗਿਆ ਇੱਕ ਮਿੰਟ ਨਹੀਂ ਲਾਉਂਦੇ ਵੀ ਰਾਤੀ ਕਿਸੇ ਪਾਰਟੀ ਨਾਲ ਹੁੰਦੇ ਆ ਤੇ ਸਵੇਰੇ ਕਿਸੇ ਪਾਰਟੀ 'ਚ ਚਲੇ ਜਾਂਦੇ ਆ।
ਆਹੋ
ਜਿਵੇਂ ਸੁਸ਼ੀਲ ਰਿੰਕੂ ਨੂੰ ਟਿਕਟ ਦਿੱਤੀ ਸੀ ਆਮ ਆਦਮੀ ਪਾਰਟੀ ਨੇ ਲੋਕ ਸਭਾ, ਟਿਕਟ ਮਿਲੀ ਬੰਦੇ ਨੂੰ ਤੇ ਛੱਡ ਕੇ ਬੀਜੇਪੀ ਚਲ ਗਿਆ। ਤੁਸੀਂ ਦੇਖੋ ਮਾਨ ਸਾਹਿਬ ਤੇ ਕਹਿੰਦੇ ਵੀ ਇਹੋ ਜਿਹੀ ਕੋਈ ਮਸ਼ੀਨ ਤੇ ਹੈ ਨਹੀਂ ਨਾ ਯਾਰ, ਬੰਦੇ ਦੇ ਦਿਮਾਗ 'ਚ ਕੀ ਚੱਲਣ ਡਿਆ।
ਬਿਲਕੁਲ, ਜਿੱਦਾਂ ਟਰਸਟ ਦੀ ਦਾਈ ਪਹਿਲਾਂ ਫਾਇਦੇ ਲਏ ਬੀਜੇਪੀ ਚੋਂ, ਫਿਰ ਲਏ ਕਾਂਗਰਸ ਚੋਂ, ਛਾਲ ਮਾਰੀ ਫਿਰ ਅਕਾਲੀ ਦਲ 'ਚ।
ਹਾਂ, ਚਲੋ ਫੈਸਲਾ ਜਨਤਾ ਨੇ ਕਰਨਾ ਹੈ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਦਾ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।